ਹਿੰਦੂ ਤੇ ਸਿੱਖ ਦੇ ਵਿੱਚ ਉਹ ਪਾਟਕ ਪਾ ਰਹੇ ਆ। ਇੱਕ ਜਾਗਦੀ ਮਿਸਾਲ ਹੈ, ਇਹ ਵੇਖੋ, ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਵੀਰ ਆ, ਛੋਟਾ ਜਿਹਾ ਬੱਚਾ Amritpal ਨੂੰ ਹਿੱਕ ਨਾਲ ਲਈ ਖਲੋਤਾ।
ਬਿਲਕੁਲ।
ਇਹਦੋਂ ਵੱਧ ਹੋਰ ਪਿਆਰ ਕੀ ਚਾਹੀਦਾ? ਇਹ ਸੱਚਾਈ ਨਾਲ ਖੜੇ ਆ ਲੋਕ।
ਬਿਲਕੁਲ।
ਮੈਂ ਪਿਛਲੇ ਥੋੜ੍ਹੇ ਜਿਹੇ ਦਿਨਾਂ ਤੋਂ ਜਿਵੇਂ ਜਿਵੇਂ ਵੋਟਾਂ ਨੇੜੇ ਆ ਰਹੀਆਂ ਸੀ, ਦੇਖ ਰਿਹਾ ਸੀ ਕਿ ਕਿਵੇਂ ਵਿਰੋਧੀ ਪਾਰਟੀਆਂ ਦੇ ਵੱਲੋਂ ਭਾਈ Amritpal ਸਿੰਘ ਦੇ ਪ੍ਰਤੀ ਇੱਕ ਗਲਤ ਬਿਰਤਾਂਤ, ਝੂਠਾ ਨੈਰੇਟਿਵ ਸੈੱਟ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਗੱਲ ਕੀਤੀ ਜਾ ਰਹੀ ਸੀ ਕਿ ਜੇਕਰ ਭਾਈ ਸਾਹਿਬ ਐਮਪੀ ਦੀ ਚੋਣ ਜਿੱਤ ਜਾਂਦੇ ਨੇ ਤੇ ਅੱਤਵਾਦ ਦਾ ਦੌਰ ਮੁੜ ਵਾਪਸ ਆ ਜਾਵੇਗਾ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਅੱਤਵਾਦ, ਨਸ਼ੇ ਦਾ ਅੱਤਵਾਦ ਪਿਛਲੇ 10-15 ਸਾਲਾਂ ਤੋਂ ਚੱਲ ਰਿਹਾ ਹੈ, ਜਿਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਘਰ ਜਿਹੜੇ ਆ ਨਸ਼ੇ ਦੇ ਨਾਲ ਬਰਬਾਦ ਹੋ ਗਏ, ਕੀ ਉਹਦਾ ਜ਼ਿੰਮੇਵਾਰ ਵੀ ਭਾਈ Amritpal ਸਿੰਘ ਹੈ? ਸੋਨੇ ਵਰਗੇ ਧੀਆਂ ਪੁੱਤ ਇੱਥੇ ਨੌਕਰੀਆਂ ਨਾ ਹੋਣ ਕਰਕੇ, ਬੇਰੁਜ਼ਗਾਰੀ ਦੀ ਸਮੱਸਿਆ ਦਾ ਕਰਕੇ ਵਿਦੇਸ਼ਾਂ ਦੇ ਵਿੱਚ ਪ੍ਰਵਾਸ ਕਰ ਰਹੇ ਨੇ। ਤੇ ਜੇਕਰ ਇਹ ਰਵਾਇਤੀ ਪਾਰਟੀਆਂ ਨੇ ਪਹਿਲਾਂ ਹੀ ਕੋਈ ਚੰਗੇ ਇੱਥੇ ਨੀਤੀਆਂ ਅਪਣਾਈਆਂ ਹੁੰਦੀਆਂ ਤੇ ਅੱਜ ਸਾਡੇ ਨੌਜਵਾਨ ਨਸ਼ੇ ਦੇ ਨਾਲ ਆਪਣੇ ਜੀਵਨ ਨੂੰ ਬਰਬਾਦ ਨਾ ਕਰਦੇ, ਸਾਡੇ ਨੌਜਵਾਨ, ਸਾਡੇ ਧੀਆਂ ਪੁੱਤ ਇੱਥੋਂ ਵਿਦੇਸ਼ਾਂ ਨੂੰ ਪ੍ਰਵਾਸ ਨਾ ਕਰਦੇ। ਸੋ ਇਸ ਕਰਕੇ ਇਹੋ ਜਿਹੇ ਗਲਤ ਬਿਰਤਾਂਤ ਜਿਹੜੇ ਆ ਉਹ ਇੱਕ ਨੌਜਵਾਨ ਦੇ ਪ੍ਰਤੀ, ਸਿੱਖ ਨੌਜਵਾਨ ਦੇ ਪ੍ਰਤੀ ਇਹਨਾਂ ਪਾਰਟੀਆਂ ਨੂੰ ਨਹੀਂ ਸਿਰਜਣੇ ਚਾਹੀਦੇ ਜਿਹੜੇ ਝੂਠੇ ਬਿਰਤਾਂਤ ਸਿਰਜੇ ਜਾ ਰਹੇ ਨੇ। ਕਿੰਨੇ ਹੀ ਘਰ ਨਸ਼ੇ ਦੇ ਨਾਲ ਬਰਬਾਦ ਹੋ ਗਏ। ਸੋ ਚਾਹੀਦਾ ਤਾਂ ਇਹ ਸੀ ਕਿ ਜਿਹੜੇ ਨੌਜਵਾਨ ਨਸ਼ੇ ਦੇ ਵਿਰੁੱਧ ਆਪਣੀ ਮੁਹਿੰਮ ਛੇੜ ਰਹੇ ਨੇ, ਖੰਡੇ ਬਾਟੇ ਦੀ ਪਹੁਲ ਛਕਾ ਰਹੇ ਨੇ, ਗੁਰਬਾਣੀ ਦੀ ਗੱਲ ਕਰ ਰਹੇ ਨੇ, ਬੇਅਦਬੀ ਦੇ ਮੁੱਦਿਆਂ ਦੀ ਗੱਲ ਕਰ ਰਹੇ ਨੇ, ਉਹਨਾਂ ਨੌਜਵਾਨਾਂ ਨੂੰ ਸਗੋਂ ਐਪਰੀਸ਼ੀਏਟ ਕਰਨਾ ਚਾਹੀਦਾ। ਸਗੋਂ ਇਹਨਾਂ ਪਾਰਟੀਆਂ ਦਾ ਵੀ ਆਪਣੀ ਇੱਕ ਇੱਕ ਜ਼ਿੰਮੇਵਾਰੀ ਬਣਦੀ ਸੀ, ਪਰ ਵੇਖੋ ਕਿਵੇਂ ਗਲਤ ਪ੍ਰਚਾਰ ਕਰਕੇ ਜਿਹੜਾ ਵਾ ਇੱਕ ਨੌਜਵਾਨ ਦੀ ਦਿੱਖ ਨੂੰ ਵਿਗਾੜਿਆ ਜਾ ਰਿਹਾ।
ਮਸਲਾ ਇਹ ਆ, ਅਸਲੀ ਮਸਲਾ ਇਹ ਆ ਵੀ ਆਪਾਂ ਪਿਛਲੇ ਵਾਰੀ ਬੜੇ ਚਾਅ ਦੇ ਨਾਲ ਸਾਰਿਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ, 92 ਐਮਐਲਏ ਦਿੱਤੇ, ਨਸ਼ੇ ਦੇ ਮੁੱਦੇ ਤੇ ਸਰਕਾਰ ਬਣੀ ਵੀ ਨਸ਼ਾ ਮੁਕਤ ਹੋਊਗਾ। ਜੇ ਉਹ 92 ਐਮਐਲਏ ਕੁਝ ਨਹੀਂ ਕਰ ਸਕੇ ਤੇ ਕੀ ਲੱਗਦਾ ਵੀ ਸਾਡਾ ਇੱਕ ਐਮਪੀ ਜਿਹੜਾ ਉਹ ਨਸ਼ੇ ਨੂੰ ਠੱਲ ਪਾ ਸਕੂਗਾ?
ਵੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਤੁਸੀਂ 92 ਐਮਐਲਏ ਦੀ ਗੱਲ ਕੀਤੀ ਆ, ਜਿੰਨਾ ਅਸੀਂ ਭਾਈ Amritpal ਸਿੰਘ ਨੂੰ ਜਾਣਦੇ ਆ, ਉਹ ਇਹਨਾਂ ਦੇ ਜਿਹੜੇ ਮੌਜੂਦਾ ਐਮਐਲਏ ਉਹਨਾਂ ਵਾਂਗ ਗਿਵ ਅਪ ਨਹੀਂ ਕਰਨਗੇ, ਸਰੈਂਡਰ ਨਹੀਂ ਕਰਨਗੇ। ਹਲਕਾ ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ ਜਿਹੜਾ ਖਲੋਤਾ ਇਹਨਾਂ ਦਾ, ਤੁਸੀਂ ਉਹਦੀ ਇੰਟਰਵਿਊ ਦੇਖ ਲਓ, ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਇੰਟਰਵਿਊ ਦੇਖ ਲਓ, ਨਸ਼ੇ ਦੇ ਮੁੱਦੇ ਤੇ ਬਿਲਕੁਲ ਬੈਕਫੁੱਟ ਹੋ ਚੁੱਕੇ ਨੇ, ਨਸ਼ੇ ਦੇ ਮੁੱਦੇ ਤੇ ਸਰੈਂਡਰ ਕਰ ਚੁੱਕੇ ਨੇ ਟੋਟਲੀ। ਸੋ ਸਾਡੇ ਜਿਹੜੇ ਉਮੀਦਵਾਰ ਨੇ ਉਹ ਇਹਨਾਂ ਵਾਂਗ ਇਹ ਨਹੀਂ ਕਰਨਗੇ ਕਿ ਅਸੀਂ ਬਿਲਕੁਲ ਹਾਰ ਮੰਨ ਚੁੱਕੇ ਹਾਂ। ਅਸੀਂ ਲੜਾਂਗੇ, ਜਿੰਨੇ ਜੋਗੇ ਅੱਗੇ ਲੜਾਂਗੇ। ਅਸੀਂ ਨਸ਼ੇ ਨੂੰ ਖਤਮ ਕਰਨ ਵਾਸਤੇ ਜਿੰਨਾ ਸਾਡਾ ਆਪਣਾ ਫਰਜ਼ ਹੈ ਅਸੀਂ ਉਹਨੂੰ ਨਿਭਾਵਾਂਗੇ। ਤੁਸੀਂ ਦੇਖੋ, ਨਸ਼ੇ ਦਾ ਤੇ ਬੇਅਦਬੀ ਦਾ ਇਹ ਦੋ ਮੁੱਦੇ ਜਿਹੜੇ ਉਹ ਅਹਿਮ ਮੁੱਦੇ ਸੀ। ਮੌਜੂਦਾ ਰਵਾਇਤੀ ਪਾਰਟੀਆਂ ਦੇ ਚੋਣ ਪ੍ਰਚਾਰ ਦੇ ਵਿੱਚ ਉਹ ਮੁੱਦੇ ਹੀ ਗਾਇਬ ਨੇ। ਸੋ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਨਸ਼ੇ ਦਾ, ਬੇਅਦਬੀ ਦਾ, ਬੇਰੁਜ਼ਗਾਰੀ ਦਾ ਜਿਹੜਾ ਮੁੱਦਾ ਏ ਉਹ ਮੁੱਖ ਮੁੱਦੇ ਹੋਣੇ ਚਾਹੀਦੇ ਨੇ ਚੋਣਾਂ ਦੇ। ਪਰ ਇਹਨਾਂ ਲੀਡਰਾਂ ਨੇ, ਖਾਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ, ਇਹਨਾਂ ਦੇ ਚੋਣ ਪ੍ਰਚਾਰ ਦੇ ਵਿੱਚੋਂ ਇਹ ਜਿਹੜੇ ਮੁੱਦੇ ਨੇ ਉਹ ਬਿਲਕੁਲ ਅਲੋਪ ਹੋ ਚੁੱਕੇ ਨੇ। ਅਸੀਂ ਇਦਾਂ ਨਹੀਂ ਕਰਾਂਗੇ।
ਦੂਜੇ ਵੀਰਾਂ ਨੂੰ ਸ਼ਾਮਲ ਕਰਾਂਗੇ। ਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਤਾਂ ਬਸ ਤੁਹਾਨੂੰ ਪਤਾ ਹੀ ਹੈ ਜੋ ਅਸੀਂ ਕਹਿਣਾ ਵਾ।
ਜੀ।
ਸਾਡਾ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ। ਸੋਨੇ ਵਰਗੇ ਧੀਆਂ ਪੁੱਤ ਆ ਜਿਹੜੇ ਨਸ਼ੇ ਨੇ ਰੋੜਦੇ ਆ, ਮਾਂ ਪਿਓ ਵਿਲਕਦੇ ਕੁਰਲਾਉਂਦੇ ਆ।
ਅਸੀਂ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਸਿਰਫ ਇਸ ਮੁੱਦੇ ਨਾਲ ਜੁੜੇ ਆ ਭਾਈ ਸਾਹਿਬ ਦੇ ਨਾਲ, ਭਈ ਸਾਡੇ ਜਿਹੜੇ ਧੀਆਂ ਪੁੱਤ ਆ ਉਹ ਨਸ਼ੇ ਤੋਂ ਬਚ ਜਾਣ। ਇੱਕ ਜਾਗਦੀ ਮਿਸਾਲ, ਲੋਕ ਕਹਿੰਦੇ ਆ ਸ਼ਰਾਰਤੀ ਅਨਸਰ ਆ ਜਿਹੜੇ, ਹਿੰਦੂ ਤੇ ਸਿੱਖ ਦੇ ਵਿੱਚ ਉਹ ਪਾਟਕ ਪਾ ਰਹੇ ਆ। ਇੱਕ ਜਾਗਦੀ ਮਿਸਾਲ ਹੈ, ਇਹ ਵੇਖੋ, ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਵੀਰ ਆ, ਆਹ ਛੋਟਾ ਜਿਹਾ ਬੱਚਾ Amritpal ਨੂੰ ਹਿੱਕ ਨਾਲ ਲਾਈ ਖਲੋਤਾ।
ਬਿਲਕੁਲ।
ਇਹਦੋਂ ਵੱਧ ਹੋਰ ਪਿਆਰ ਕੀ ਚਾਹੀਦਾ?
ਜੀ।
ਇਹ ਸੱਚਾਈ ਨਾਲ ਖੜੇ ਆ ਲੋਕ, ਝੂਠ ਤੋਂ ਉੱਪਰ ਉੱਠ ਕੇ ਅਸੀਂ ਤਾਂ ਸੱਚ ਨਾਲ ਖੜੇ ਆ ਤੇ ਹਮੇਸ਼ਾ ਸੱਚ ਨਾਲ ਰਵਾਂਗੇ।
ਬਿਲਕੁਲ। ਪਰ ਲੋਕਾਂ ਨੇ ਇਹਦੀ ਫੋਟੋ ਵੇਖ ਕੇ ਕਹਿਣਾ ਇਹਦੀ ਜਿਹੜੀ ਵੋਟ ਬਣੀ ਹੈ।
ਭਾਜੀ, ਵੋਟ ਦੀ ਗੱਲ ਥੋੜੀ ਆ, ਕਿਤੇ ਹੋਰ ਵੀ ਤੁਸੀਂ ਦੂਰੇ ਬੂਥਾਂ ਤੇ ਜਾ ਕੇ ਵੇਖ ਲਓ, ਜੇ ਕੋਈ ਬੈਨਰ ਕਿਸੇ ਨੇ ਫੜਿਆ ਵਾ ਜਾਂ ਕਿਸੇ ਨੇ ਛਾਤੀ ਨਾਲ ਲਾਇਆ ਤਾਂ ਅਸੀਂ ਮੰਨ ਜਾਂਗੇ।
ਹਾਂ। ਹਾਂ। ਜੀ, ਇੱਕ ਭਾਈਚਾਰਕ ਸਾਂਝ ਬੜੀ ਵਧੀਆ ਨਜ਼ਰ ਆਈ ਪਿੰਡ ਦੇ ਵਿੱਚ ਵੀ ਇੱਕੇ ਜਗ੍ਹਾ ਤੇ ਸਾਰੇ ਬੈਠੇ ਨੇ, ਇੱਕੇ ਜਗ੍ਹਾ ਤੇ ਲੰਗਰ ਛਕਿਆ ਜਾ ਰਿਹਾ, ਇੱਕ ਦੂਜੇ ਨੂੰ ਹਾਸਾ ਮਖੌਲ ਕੀਤਾ ਜਾ ਰਿਹਾ।
ਇੰਨਾ ਜਨੂੰਨ ਆ ਲੋਕਾਂ ਨੂੰ।
ਇਹ ਮੈਸੇਜ ਜ਼ਰੂਰ ਦੇਣਾ ਆਪਾਂ ਪਿੰਡਾਂ ਦੇ ਵਿੱਚ।
ਬਿਲਕੁਲ, ਸਾਡੇ ਭਰਾ ਵਾ ਦੂਸਰੇ ਬੂਥਾਂ ਦੇ ਜਿਹੜੇ ਮੰਨ ਲਓ ਅਕਾਲੀ ਕਾਂਗਰਸੀ ਆ, ਜੋ ਵੀ ਆ, ਆਮ ਵਾਲੇ ਆ, ਅਸੀਂ ਇੱਕ ਪਰਿਵਾਰਕ ਸਾਂਝ ਆ ਸਾਡੀ, ਸਾਡੇ ਸੱਜਣ ਆ, ਭਰਾ ਵਾ ਸਾਡੇ, ਸਵੇਰ ਦੇ ਇੱਥੇ ਹੱਸਦੇ ਖੇਡਦੇ ਆ, ਕੋਈ ਪਿਆਰ ਆ ਸਾਡਾ, ਕੋਈ ਗੱਲ ਨਹੀਂ ਗੀ, ਉਹੋ ਜਿਹੀ ਕੋਈ ਸਾਡੇ 'ਚ ਹੈ ਨਹੀਂ ਦਰੁਪਤ ਵਾਲੀ ਗੱਲ ਹੀ ਕੋਈ ਨਹੀਂ।
ਹਾਂ ਹਾਂ ਹਾਂ, ਬਿਲਕੁਲ। ਹਾਂ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ ਸਾਡਾ ਗੱਲਬਾਤ ਕਰਨ ਲਈ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਦੋਸਤੋ, ਇੱਕ ਨਾ ਸਾਡਾ ਵੀਡੀਓ ਬਣਾਉਣ ਦਾ ਮਕਸਦ ਕੀ ਸੀਗਾ, ਅਸੀਂ ਕਿਸੇ ਪਾਰਟੀ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦੇ, ਕਿਸੇ ਨੂੰ ਉੱਚਾ ਨਹੀਂ ਦਿਖਾਉਣਾ ਚਾਹੁੰਦੇ। ਇਹ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਸੀਗਾ ਕਿ ਪਿੰਡਾਂ ਦੇ ਵਿੱਚ ਇੱਕ ਨਾ ਭਾਈਚਾਰਕ ਸਾਡੀ ਸਾਂਝ ਹੁੰਦੀ ਹੈ, ਲੋਕ ਵਿਆਹਾਂ ਸ਼ਾਦੀਆਂ ਤੋਂ ਉੱਧਰ ਉੱਧਰ ਹੀ ਆਉਂਦੇ ਜਾਂਦੇ ਨੇ। ਇਹ ਨਹੀਂ ਵੀ ਜੇ ਅਸੀਂ ਅਕਾਲੀ ਦਲ ਨੂੰ ਸਪੋਰਟ ਕੀਤੀ ਤੇ ਕਾਂਗਰਸ ਵਾਲੇ ਨਹੀਂ ਬੁਲਾਉਣਗੇ, ਜਾਂ ਕਾਂਗਰਸ ਨੂੰ ਸਪੋਰਟ ਕੀਤੀ ਤੇ ਆਮ ਵਾਲੇ ਨਹੀਂ ਬੁਲਾਉਣਗੇ। ਇਹ ਇੱਕ ਭਾਈਚਾਰਕ ਸਾਂਝ ਦੀ ਵੀਡੀਓ ਆ। ਇੱਕ ਵਾਰੀ ਤਸਵੀਰ ਉਧਰ ਨੂੰ ਫੇਰ ਦਿਖਾ ਦਿਓ, ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਉਧਰ ਫੇਰ ਇੱਕ ਵਾਰੀ ਦਿਖਾ ਦਿਓ ਵੀ ਇੱਕੋ ਲਾਈਨ ਦੇ ਵਿੱਚ ਤਿੰਨੇ ਬੂਥ ਜਿਹੜੇ ਉਹ ਲੱਗੇ ਹੋਏ ਨੇ ਤੇ ਇੱਕ ਬਹੁਤ ਹੀ ਸੋਹਣੀ ਤਸਵੀਰ ਸੁਰ ਸਿੰਘ ਪਿੰਡ ਤੋਂ ਨਜ਼ਰ ਆ ਰਹੀ ਹੈ। ਅਸੀਂ ਦੂਜੇ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੀ ਸਾਂਝ ਜਿਹੜੀ ਹੈ ਉਹ ਪਿੰਡਾਂ ਦੀ ਬਣਾ ਕੇ ਰੱਖੋ। ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪੋ ਆਪਣੀ ਮਰਜ਼ੀ ਦੇ ਕੈਂਡੀਡੇਟ ਨੂੰ, ਆਪੋ ਆਪਣੀ ਮਰਜ਼ੀ ਦੇ ਉਮੀਦਵਾਰ ਨੂੰ ਵੋਟ ਪਾਓ ਤੇ ਵੋਟ ਪਾਉਣਾ ਜ਼ਰੂਰੀ ਹੈ। ਇਹ ਨਾਲ ਦੀ ਨਾਲ ਅਸੀਂ ਕਹਿ ਰਹੇ ਹਾਂ ਕਿ ਸਾਰੇ ਅਜੇ ਵੀ ਲੋਕ ਗਰਮੀ ਦੇ ਕਰਕੇ ਲੋਕ ਘਰਾਂ 'ਚ ਬੈਠੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਘਰਾਂ 'ਚੋਂ ਬਾਹਰ ਆਓ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ Surkhab Tv। ਧੰਨਵਾਦ।